ਤਪਨੀ ਧਰਮ ਨਿਰਪਕਤਾ ਲਈ ਜਾਣਿਆ ਜਾਂਦਾ ਹੈ ਤੇ ਪੰਜਾਬ ਦੀ ਧਰਤੀ ਹਮੇਸ਼ਾ ਤੋਂ ਗੁਰੂਆਂ ਸੰਤਾਂ ਦੀ ਜਨਮ ਭੂਮੀ ਰਹੀ ਹੈ ਪਰ ਪੰਜਾਬੀ ਯੂਨੀਵਰਸਿਟੀ ਵਿੱਚ ਸਾਹਮਣੇ ਆਈ ਬੇਅਦਬੀ ਦੀ ਘਟਨਾ ਨਾਲ ਵਿਦਿਆਰਥੀਆਂ ਦੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚੀ ਹੈ ਵਿਦਿਆਰਥੀਆਂ ਦਾ ਦੋਸ਼ ਹੈ ਕਿ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਵੱਡੀ ਗਿੰਦ ਦੇ ਵਿੱਚ ਮਹਾਨ ਸ਼ਬਦ ਕੋਸ਼ਾ ਨੂੰ ਖੱਡੀ ਖੋਦ ਕੇ ਪਾਰਕਾ ਵਿੱਚ ਗਾੜਿਆ ਗਿਆ ਇਹਨਾਂ ਖੋਸ਼ਿਆਂ ਵਿੱਚ ਧਾਰਮਿਕ ਚਿੱਤਰ ਅਤੇ ਸ਼ਬਦ ਤਰਜਨ ਮੌਕੇ ਤੇ ਪਹੁੰਚੇ ਵਿਦਿਆਰਥੀਆਂ ਨੇ ਇਨਸਾਫ ਦੀ ਮੰਗ ਕੀਤੀ ਆ ਆ ਆ ਸੰਗਤ ਨੂੰ ਦਿਖਾਇਆ ਜਾਵੇ ਆ ਕਿਸ ਤਰੀਕੇ ਦੇ ਨਾਲ ਮਾਨ ਕੋਈ ਦੀ ਪੈਰਾਂ ਦੇ ਵਿੱਚ ਰੋਲ ਕੇ ਮਿੱਟੀ ਦੇ ਵਿੱਚ ਰੋਲ ਕੇ ਪਾਣੀ ਦੇ ਛੱਟੇ ਬੇਦਬੀ ਕੀਤੀ ਜਾ ਰਹੀ ਆ ਭੱਲ ਸਹੀ ਗੁਰੂ ਗੋਬਿੰਦ ਸਿੰਘ ਆ ਆ ਦੇਖੋ ਮਹਾ ਮਪਾ ਜੀ ਕਾਹਨ ਸਿੰਘ ਨਾਪਾ ਦੀ ਫੋਟੋ ਆ ਫੋਟੋ ਖਿੱਚੋ ਕੋਈ ਇਹਨੇ ਸੋਨੇ ਦੇ ਫੋਨ ਤੇ ਆ ਜੂ ਮਾਰ ਆ ਆ ਫੋਟੋ ਆ ਆ ਫੋਟੋ ਵਿੱਚ ਪਈ ਕਾਹਨ ਸਿੰਘ ਨਾਪਾ ਦੀ ਸਭ ਤੋਂ ਪਹਿਲਾਂ ਇਹਦਾ ਪਾਣੀ ਬੰਦ ਕਰਵਾਇਆ ਜਾਵੇ ਆ ਦੇਖ ਲਓ ਵੀਰੇ ਹਾਲ ਜਿਹੜੇ ਆਉਦੇ ਕਲਦੀਪੁਰੋਂ ਜਿਹੜੇ ਲਈ ਆਪਾਂ ਨੂੰ ਇਹ ਰੋਕ ਰਹੇ ਸੀਗੇ ਆ ਆਉਦੇ ਪਾਪਾ ਦੇ ਪਰਦਾ ਪਾਉਣ ਲਈ ਸਾਨੂੰ ਰੋਕਿਆ ਜਾ ਰਿਹਾ ਸੀ ਆ ਦੇਖ ਲਓ ਇਹਦੇ ਹਾਲ ਕੋਈ ਬੱਚੇ ਸੀ ਪਾਣੀ ਵਾਲੇ ਖੱਡੇ ਦੇ ਵਿੱਚ ਸੁੱਟਿਆ ਜਾ ਰਿਹਾ ਵੀਰੇ ਇੱਥੇ ਖੜ ਜੋ ਆ ਦੇਖ ਲਓ ਵੀਰੇ ਇਹਦੇ ਹਾਲ ਇਹ ਸਾਡੀ ਪੰਜਾਬੀ ਯੂਨੀਵਰਸਿਟੀ ਆ ਪਟਿਆਲਾ ਵਿਸ਼ਵ ਦੀ ਦੂਜੀ ਯੂਨੀਵਰਸਿਟੀ ਜਿਹੜੀ ਪਾਸ਼ਾ ਦੇ ਨਾਮ ਤੇ ਕਹਿੰਦੀ ਅਸੀਂ ਸੇਵਾ ਕਰ ਰਿਹਾ ਕੀ ਇਹ ਸੇਵਾ ਆਪਣੀ ਕਰਾ ਰਹੀ ਹੈ ਪੈਰਾਂ ਥੱਲੇ ਪਿੱਛੇ ਹੋ ਜਾ ਪੈਰਾਂ ਇੱਕ ਮਿੰਟ ਕੀ ਨਾਮ ਹੈ ਮੇਰਾ ਨਾਮ ਯਾਦਵਿੰਦਰ ਸਿੰਘ ਯਾਦੂ ਹੈ ਜੀ ਯਾਦਵਿੰਦਰ ਟੀ ਮੁੱਦਾ ਜ ਮਹਾਨ ਕੋਸ਼ ਬਾਰੇ ਜਿਹੜਾ ਸਾਹਮਣੇ ਹੈ ਬਾਜ਼ਾਰਥੀਆਂ ਚੰਨਾ ਰੂਹ ਹੈ ਕਾਰਨ ਕੀ ਹੈ ਇਹ ਮਸਲਾ ਇਹ ਹੈ ਵੀ ਇਸ ਜਿਹੜੀ ਯੂਨੀਵਰਸਿਟੀ ਦੇ ਵਿੱਚ ਆਪਾਂ ਖੜੇ ਆ ਇਹ ਭਾਸ਼ਾ ਦੇ ਨਾਮ ਤੇ ਦੂਜੀ ਯੂਨੀਵਰਸਿਟੀ ਹੈਗੀ ਵਿਸ਼ਵ ਦੀ ਬਣੀ ਹੋਈ ਇਸ ਯੂਨੀਵਰਸਿਟੀ ਨੇ ਮਹਾਨ ਕੋਸ਼ ਨੂੰ ਛਾਪਣਾ ਸੀਗਾ ਦੇਖ ਕੇ ਪਰ ਪੰਜਾਬੀ ਯੂਨੀਵਰਸਿਟੀ ਅੱਜ ਇਹ ਸਾਹਤ ਤੇ ਹੋ ਚੁੱਕੀ ਆ ਵੀ ਉਸ ਮਾਣਕੋਸ਼ ਜਿਹੜਾ ਇਹਨਾਂ ਨੇ ਛਾਪਿਆ ਉਹਦੇ ਵਿੱਚ 25 ਤੋਂ 30 ਹਜ਼ਾਰ ਦੀ ਇਹਨਾਂ ਨੇ ਗਲਤੀ ਕਰਤੀ ਜਦੋਂ ਬਰਵਾਨਾ ਨੇ ਉਹਦੇ ਤੇ ਇਤਰਾਜ਼ ਦੀ ਜਗਾ ਜਿਤਾਇਆ ਤਾਂ ਇੱਕ ਕਮੇਟੀ ਦਾ ਗਠਨ ਹੁੰਦਾ ਉਹ ਕਮੇਟੀ ਵੱਲੋਂ ਕਿਹਾ ਜਾਂਦਾ ਵੀ ਜੇ ਇਹ ਸਾਡੀ ਸੁਸਾਇਟੀ ਚ ਜਾਊਗੀ ਸਮਾਜ ਚ ਜਾਊਗੀ ਜਾਂ ਅੱਜ ਤੋਂ 50 100 ਸਾਲ ਬਾਅਦ ਇਹ ਔਥੈਂਟਿਕ ਮੰਨਿਆ ਜਾਊਗਾ ਵੀ ਯੂਨੀਵਰਸਿਟੀ ਦੇ ਮਹਾਨ ਕੋਸ਼ ਦੇ ਵਿੱਚ ਆਹ ਗੱਲ ਲਿਖੀ ਹੋਈ ਹੈ ਇਹਦੇ ਵਿੱਚ ਕੱਲੀ ਆਪਦੇ ਕੋਲੋਂ ਗਾਥੀਆਂ ਨਹੀਂ ਕੀਤੀਆਂ ਗਈਆਂ ਜਿਹੜੀਆਂ ਸਾਜਿਸ਼ ਤਹਿਤ ਦਰਵਾਣੀ ਦੀਆਂ ਵੀ ਟਿੱਪੀਆਂ ਛਿਆਰੀਆਂ ਬਿਆਰੀਆਂ ਦੀਆਂ ਗਲਤੀਆਂ ਕੀਤੀਆਂ ਉਹ ਜਦੋਂ ਸਾਨੂੰ ਅੱਜ ਪਤਾ ਲੱਗਿਆ ਵੀ ਇਹਨੂੰ ਡਿਸਟਰੋਏ ਕੀਤਾ ਜਾ ਰਿਹਾ ਉਸ ਕਮੇਟੀ ਵੱਲੋਂ ਸੁਝਾਸ਼ਨ ਦਿੱਤਾ ਗਿਆ ਸੀ ਵੀ ਇਹਨੂੰ ਡਿਸਟਰੋਏ ਕੀਤਾ ਜਾਵੇ ਰ ਡਿਸਟਰਾਏ ਦਾ ਵੀ ਇੱਕ ਤਰੀਕਾ ਹੁੰਦਾਗਾ ਉਹਦਾ ਇੱਕ ਵਿਧੀ ਵਿਵਧਾਨ ਹੁੰਦਾ ਇਹ ਨਹੀਂ ਤੁਸੀਂ ਜੁੱਤੀਆਂ ਨਾਲ ਤੁਹਾਨੂੰ ਕੋਈ ਗਿਣਤੀ ਨਹੀਂ ਕੋਈ ਹਿਸਾਬ ਨਹੀਂ ਤੁਸੀਂ ਟਰਾਲੀਆਂ ਭਰ-ਭਰ ਕੇ ਲਿਆ ਕੇ ਆ ਤੁਸੀਂ ਪਿੱਛੇ ਦੇਖ ਸਕਦੇ ਹੋ ਮੇਰੇ ਪਿੱਛੇ ਦਿਖਾ ਦੋ ਵੀ ਐ ਤੁਸੀਂ 5 5 7 7 ਟਰਾਲੀਆਂ 5.28 ਫੁੱਟ ਪੱਟ ਕੇ ਦੱਬ ਦੋ ਅੱਜ ਅਸੀਂ ਜਦੋਂ ਯੂਨੀਵਰਸਿਟੀ ਦੇ ਪਬਲਿਕੇਸ਼ਨ ਬਿਊਰੋ ਇੰਚਾਰਜ ਦੇ ਨਾਲ ਗੱਲ ਕੀਤੀ ਤਾਂ ਉਹਨਾਂ ਨੂੰ ਇਸ ਦੀ ਗਿਣਤੀ ਦਾ ਵੀ ਪਤਾ ਨਹੀਂ ਹੈਗਾ ਵੀ ਇਹਦੀ ਗਿਣਤੀ ਕਿੰਨੀ ਹੈਗੀ ਸੋ ਜਦੋਂ ਅੱਜ ਅਸੀਂ ਉਹਦੂ ਬਾਅਦ ਟਰਾਲੀ ਆ ਰਹੀ ਸੀ ਤੁਸੀਂ ਦੇਖਿਆ ਹੋਣਾ ਗੇਟ ਦੇ ਉੱਤੇ ਵਿਦਿਆਰਥੀਆਂ ਨੇ ਅੱਜ ਵੱਡੇ ਰੋਹ ਦੇ ਸਾਹਮਣੇ ਉਹ ਇਹਨਾਂ ਨੂੰ ਟਰ ਕਿ ਉਹ ਟਰਾਲੀ ਦੀ ਗਿਣਤੀ ਵੀ ਨਹੀਂ ਪਤਾ ਡਰਾਈਵਰ ਨੂੰ ਕਿੰਨੀ ਆ ਤੇ ਕਿੰਨੇ ਘੇੜੇ ਆ ਇਹ ਵੀ ਨਹੀਂ ਪਤਾ ਤੁਸੀਂ ਦੇਖ ਸਕਦੇ ਹੋ ਵੀ ਇਹ ਸਾਜ਼ਿਸ਼ ਤਹਿਤ ਪੰਜਾਬੀ ਯੂਨੀਵਰਸਿਟੀ ਵਿੱਚ ਤੀਜਾ ਹੱਲਾ ਆ ਪਹਿਲਾਂ 2015 ਦੇ ਵਿੱਚ ਫਿਰ 2022 ਦੇ ਵਿੱਚ ਫਿਰ ਅੱਜ 2025 ਦੇ ਵਿੱਚ ਖੜੇ ਆ ਸੋ ਜਿਹੜੇ ਵਿਦਿਆਰਥੀ ਸਵੈਰਥ ਇਕੱਠੇ ਹੋਏ ਨੇ ਇਹ ਇਸ ਯੂਨੀਵਰਸਿਟੀ ਦੇ ਰੋਧ ਇਹ ਧੱਕੇ ਦੇ ਖਿਲਾਫ ਇਕੱਠੇ ਹੋਏ ਨੇ ਵੀ ਇਹ ਜਿਹੜਾ ਤੁਸੀਂ ਹਾਲ ਕੀਤਾ ਇਹ ਕਿਸੇ ਹਾਲ ਜਾਈ ਨਹੀਂ ਹੈ ਜਗਦੇਵਿੰਦਰ ਜਿਹੜਾ ਮਹਾਨ ਕੋਸ਼ ਹੈ ਉਹ ਚ ਕਿੰਨੇ ਗੁਰੂ ਸਾਹਿਬਾਂ ਦੀ ਬਾਣੀ ਜਾਂ ਹੋਰ ਜਿਹੜੇ ਸਿੱਖ ਇਤਿਹਾਸ ਆਪਣਾ ਕੀ ਕੁਝ ਦਰਜ ਹੈ ਜਿਹਨੂੰ ਦੇਖ ਕੇ ਭਾਵਨਾਮਾ ਦੁਖੀ ਹੋਈਆਂ ਨੇ ਬੁਢਾ ਇਹ ਜਿਹੜਾ ਐਨਸਾਈਕਲੋਪੀਡੀਆ ਦੇ ਤੌਰ ਤੇ ਆਪਾਂ ਇਹਨੂੰ ਕਹਿੰਨੇ ਆ ਇਹਨੂੰ ਪੰਜਾਬੀ ਦਾ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਜਾਂ ਸਿੱਖਾਂ ਦਾ ਐਨਸਾਈਕਲੋਪੀਡੀਆ ਕਿਹਾ ਜਾਂਦਾ ਜਿਹਦੇ ਵਿੱਚ ਲਗਭਗ 65000 ਇਤਰਾਜ ਐਂਟਰੀ ਦਰਜ ਆ ਗਈ ਜਿਹਦੇ ਵਿੱਚੋਂ ਇਹਨਾਂ ਨੇ 25 ਤੋਂ 30000 ਤੱਕ ਗਲਤੀ ਕਰਤੀ ਜਿਹਦੇ ਵਿੱਚ ਮਹਾਨ ਕੋਸ਼ ਜਦੋਂ ਛਪਿਆ ਤਾਂ ਪਟਿਆਲੇ ਦੇ ਮਹਾਰਾਜਾ ਨੇ ਇੱਕ ਉਹਨਾਂ ਨੂੰ ਕਾਨ ਸਿੰਘ ਜਨਾਬਾਂ ਨੂੰ ਨਿਯੁਕਤ ਕਰਕੇ ਇਹਦੇ ਕੰਮ ਲਈ ਪ੍ਰੋਜੈਕਟ ਲਈ 28 ਸਾਲਾਂ ਦੀ ਮਿਹਨਤ ਨੂੰ ਛਪਾਇਆ ਸੀਗਾ ਤੇ ਅੱਜ ਉਹਦਾ ਤੁਸੀਂ ਇਹ ਹਾਲ ਦੇਖ ਸਕਦੇ ਹੋ ਇਹਦੇ ਵਿੱਚ ਇਕੱਲਾ ਸ੍ਰੀ ਗੁਰੂ ਗ੍ਰੰਥ ਸਾਹਿਬ ਨੇ ਉਹ ਤੋਂ ਬਿਨਾ ਹਿੰਦੂ ਮੁਸਲਮਾਨ ਸਾਰੇ ਭਗਤਾਂ ਦੀਆਂ ਫਕੀਰਾਂ ਦੀਆਂ ਜਾਂ ਜਿਹੜੀਆਂ ਉਹਨੇ ਲਿਖਤਾ ਨੇ ਜਾਂ ਉਹਨਾਂ ਸਵੰਦੀ ਜਿਹੜੇ ਨੇ ਸ਼ਬਦ ਨੇ ਜਾਂ ਉਹਨਾਂ ਦੀ ਵਿਆਖਿਆ ਕੀਤੀ ਉਹ ਸਾਰਾ ਕੀਤਾ ਹੋਇਆ ਹੈਗਾ ਸਾਡੀ ਪਹਿਲੀ ਵੱਡੀ ਡਿਕਸ਼ਨਰੀ ਹੈ ਇਹ ਪੰਜਾਬੀ ਦੀ ਸਰ ਜੀ ਨਾਮ ਮੇਰਾ ਮੇਰਾ ਨਾਮ ਕੁਲਦੀਪ ਸਿੰਘ ਹੈ ਜੀ ਕੁਲਦੀਪ ਜੀ ਇਹ ਜਿਹੜੇ ਮਹਾਨ ਕੋਸ਼ ਹੈ ਇਹਨੂੰ ਇਸ ਤਰ੍ਹਾਂ ਇੱਥੇ ਡੇਗਿਆ ਗਿਆ ਹੈਗਾ ਵਿਦਿਆਰਥੀਆਂ 'ਚ ਗੁੱਸਾ ਅੱਗੇ ਦੀ ਰਣਨੀਤੀ ਕੀ ਹੈ ਕਿ ਯੂਨੀਵਰਸਿਟੀ ਪ੍ਰਸ਼ਾਸਨ ਨੇ ਵਿਦਿਆਰਥੀਆਂ ਦੇ ਇਸ ਬਾਰੇ ਕੀ ਭਰੋਸਾ ਦਿੱਤਾ ਬਿਲਕੁਲ ਜੀ ਬਿਲਕੁਲ ਮੈਂ ਤੁਹਾਨੂੰ ਇਹ ਦੱਸਦਾ ਜਿਹੜਾ ਯੂਨੀਵਰਸਿਟੀ ਨੂੰ ਪਬਲਿਕੇਸ਼ਨ ਬਿਊਰੋ ਨੂੰ ਮਹਾਨ ਕੋਸ਼ ਛਾਪਣ ਦਾ ਇਸ ਵਾਰੀ ਜਿੰਮਾ ਦਿੱਤਾ ਗਿਆ ਸੀ ਤੇ ਉਹਦੇ ਵਿੱਚ ਇਹਨਾਂ ਨੇ ਕਿਹਾ ਸਾਨੂੰ ਜਦੋਂ ਕੰਸਰਨਡ ਅਥਾਰਟੀ ਨਾਲ ਗੱਲ ਹੋਈ ਹੈ ਕਿ ਅਸੀਂ ਬਹੁਤ ਵੱਡੇ ਵਿਦਵਾਨ ਲਾਏ ਤੇ 30 35000 ਗਲਤੀਆਂ ਉਹਨਾਂ ਨੇ ਆਪ ਮੰਨੀਆਂ ਨੇ ਕਹਿੰਦੇ ਇਹਦੇ ਵਿੱਚ 30 35000 ਗਲਤੀਆਂ ਹੋਈਆਂ ਨੇ ਮਹਾਨ ਕੋਸ਼ ਦੇ ਵਿੱਚ ਜਦੋਂ ਬਾਹਰੋਂ ਵਿਦਵਾਨਾਂ ਨੇ ਹੋਰ ਨਹੀਂ ਦੱਸਿਆ ਤਾਂ ਇਹਨਾਂ ਨੇ ਹੁਣ ਆਪਦੇ ਮੂੰਹ ਮੰਨਿਆ ਕਿ 35000 ਗਲਤੀਆਂ ਹੋਈਆਂ ਨੇ ਤੇ ਮਹਾਨ ਕੋਸ਼ ਦੇ ਵਿੱਚ ਮਹਾਨ ਕੋਸ਼ ਨੂੰ 30 ਦੇ ਲਗਭਗ ਭਾਈ ਕਾਨ ਸਿੰਘ ਨਾਬਾ ਜ਼ਰਾ ਛਾ ਤੇ ਦਸ਼ਮ ਗ੍ਰੰਥੀ ਬਾਣੀ ਤੇ ਪੰਤ ਪ੍ਰਕਾਸ਼ ਸੂਰਜ ਪ੍ਰਕਾਸ਼ ਦੀ ਬਾਣੀ ਇਹਦੇ ਦਰਜ ਹੈ ਤੇ ਤੁਸੀਂ ਦੇਖੋ ਵੀ ਜੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦੇ ਦਸ਼ਮ ਪੰਨ ਦੇ ਦਸ਼ਮ ਗ੍ਰੰਥੀ ਬਾਣੀ ਦੇ ਵਿੱਚ ਦਰਜ ਹੈ ਤੇ ਇਹਦਾ ਮਤਲਬ ਇਹਦੀ ਇਹਨਾਂ ਦੀ ਸ਼ਰਤ ਹੈ ਆਪਣੀ ਉਹਨਾਂ ਚ ਬਿਲਕੁਲ ਜੀ ਬਿਲਕੁਲ ਸਾਰੀ ਸਿੱਖ ਪੰਥ ਦੀ ਸਾਰੀ ਸਿੱਖ ਸਮਾਜ ਦੀ ਸ਼ਰਤ ਹੈ ਤੇ ਨਾਲ ਕਹਿੰਦੇ ਦੂਜੇ ਧਰਮਾਂ ਦੇ ਵੀ ਜਿਹੜੇ ਪੀਰ ਨੇ ਜਾਂ ਦੇਵੀ ਦੇਵਤੇ ਨੇ ਉਹਦੀ ਬਾਣੀ ਨੂੰ ਵੀ ਨਾਲ ਜੋੜਿਆ ਗਿਆ ਬਿਲਕੁਲ ਜੀ ਬਿਲਕੁਲ ਜਦੋਂ ਆਪਾਂ ਕਹਿੰਦੇ ਵੀ ਜਦੋਂ ਆਪਾਂ ਕਹਿੰਦੇ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਦਰਜ ਹੈ ਤਾਂ ਗੁਰੂ ਗ੍ਰੰਥ ਸਾਹਿਬ ਦੇ ਵਿੱਚ Hindu ਦੀ Muslim ਦੀ ਸਾਰੀ ਧ ਮਤਲਬ ਪੀਰਮ ਪੀਰਾਂ ਦੀ ਬਾਣੀ ਦਰਜ ਹੈ ਤੇ ਉਹਦਾ ਮਤਲਬ ਵੀ ਇਹ ਹੈ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਨਾ ਜਾਂ ਆਪਣਾ ਮਹਾਨਕੋਸ਼ ਦੀ ਬੇਅਦਬੀ ਕਰਨਾ ਬਾਣੀ ਦੀ ਬੇਅਦਬੀ ਕਰਨਾ ਤੇ ਬਾਣੀ ਦੀ ਬੇਅਦਬੀ ਸਾਰੀ ਸਟੂਡੈਂਟ ਯੂਨੀਅਨ ਤੇ ਸਿੱਖ ਸਮਾਜ ਤੇ ਸਾਰਾ ਪੰਜਾਬ ਸਾਰੇ ਧਰਮਾਂ ਦਾ ਭਾਈਚਾਰਾ ਕਦੇ ਬਰਦਾਸ਼ਤ ਨਹੀਂ ਕਰਨਗੇ ਤੇ ਇਹਨਾਂ ਦਾ ਇੱਕ ਇਹਨਾਂ ਨੂੰ ਡਿਸਟਰੋਏ ਕਰਨ ਦਾ ਤਰੀਕਾ ਜਿਹੜਾ ਤੁਸੀਂ ਪਿੱਛੇ ਦੇਖ ਸਕਦੇ ਹੋ ਕਿ ਇਹਨਾਂ ਨੇ ਡਿਸਟਰੋਏ ਕਰਨ ਦਾ ਘਟੋ ਘਟ 40 ਸਕਰ ਫੁੱਟ ਦਾ ਟੋਆ ਪਟਿਆ ਤੇ ਉਹਦੇ ਵਿੱਚ ਦੱਬਰ ਇਹ ਨੇ ਇਹ ਤਰੀਕਾ ਇਹਨਾਂ ਦਾ ਕਿਤੇ ਵੀ ਜਾਇਜ਼ ਨਹੀਂ ਹੈਗਾ ਸਾਰੇ ਸਟੂਡੈਂਟ ਤੇ ਸਿੱਖ ਪੰਥ ਤੇ ਸਾਰਾ ਪੰਜਾਬ ਸ ਸਰ ਕੀ ਨਾਮ ਤੁਸ ਮੇਰਾ ਨਾਮ ਮਨਦੀਪ ਸਿੰਘ ਆ ਜੀ ਜੀ ਮਨਦੀਪ ਕਿਹੜਾ ਡਿਪਾਰਟਮੈਂਟ ਆ ਤੁਹਾਡਾ ਮੇਰਾ ਵਿਭਾਗ ਸ੍ਰੀ ਗੁਰੂ ਗ੍ਰੰਥ ਸਾਹਿਬ ਸਟਡੀਜ਼ ਵਿਭਾਗ ਅਤੇ ਮੈਂ ਪੀ ਐਚ ਡੀ ਦਾ ਖੋਜਾਰਥੀ ਆ ਜੀ ਮਨਦੀਪ ਕੀ ਅੱਜ ਮੁੱਦਾ ਜਿਹੜਾ ਵਿਦਿਆਰਥੀ ਭੜਚੇ ਹੋਏ ਨੇ ਇਹ ਇਹ ਮੁੱਦਾ ਝਟਕਣ ਦਾ ਕਾਰਨ ਇਹ ਆ ਕਿ ਪੰਜਾਬੀ ਯੂਨੀਵਰਸਿਟੀ ਪਟਿਆਲਾ ਦੇ ਵੱਲੋਂ ਮਹਾਨ ਕੋਸ਼ ਛਪਾਇਆ ਜਾਂਦਾ ਜਿਹੜਾ ਕਿ ਮਹਾਨ ਕੋਸ਼ ਪਹਿਲਾਂ ਭਾਸ਼ਾ ਵਿਭਾਗ ਦੇ ਵੱਲੋਂ ਛਪਾਇਆ ਜਾਂਦਾ ਪੰਜਾਬ ਸਰਕਾਰ ਪੰਜਾਬੀ ਯੂਨੀਵਰਸਿਟੀ ਨੂੰ ਇੱਕ ਪ੍ਰੋਜੈਕਟ ਦਿੰਦੀ ਆ ਜਿਸ ਪ੍ਰੋਜੈਕਟ ਦੇ ਅਧੀਨ ਮਹਾਨ ਕੋਸ਼ ਨੂੰ ਦੁਬਾਰਾ ਪੰਜਾਬੀ ਯੂਨੀਵਰਸਿਟੀ ਨੇ ਛਾਪਣਾ ਸੀ ਇਸ ਨੂੰ ਛਾਪਦੇ ਸਮੇਂ ਜਿਹੜੀ ਕਮੇਟੀ ਦਾ ਗਠਨ ਕੀਤਾ ਗਿਆ ਜਿਹੜੇ ਪ੍ਰੋਫੈਸਰਾਂ ਦੀ ਨਿਯੁਕਤੀ ਕੀਤੀ ਗਈ ਉਹਨਾਂ ਪ੍ਰੋਫੈਸਰਾਂ ਦੇ ਵੱਲੋਂ 65000 ਐਂਟਰੀਆਂ ਦੇ ਉੱਤੇ 30 ਤੋਂ 35000 ਗਲਤ ਐਂਟਰੀਆਂ ਕੀਤੀਆਂ ਗਈਆਂ ਜਦੋਂ ਇਹ ਮਹਾਨ ਕੋਸ਼ ਛਪ ਕੇ ਆਮ ਸੰਗਤ ਦੇ ਵਾਸਤੇ ਆਮ ਲੋਕਾਂ ਦੇ ਵਾਸਤੇ ਸੇਲ ਵਾਸਤੇ ਵੇਚਿਆ ਗਿਆ ਜਦੋਂ ਇਸ ਨੂੰ ਪੰਥ ਵਿਦਵਾਨਾਂ ਨੇ ਪੜ੍ਹਿਆ ਪੰਥਕ ਵਿਦਵਾਨਾਂ ਦੇ ਪੜ੍ਹਨ ਤੋਂ ਬਾਅਦ ਮਹਾਨ ਕੋਸ਼ ਦੇ ਉੱਤੇ ਇਤਰਾਜ਼ ਜਤਾਇਆ ਗਿਆ ਜਿਵੇਂ ਕਿਰਪਾਲ ਸਿੰਘ ਬਡੋਂਗਰ ਖੁਸ਼ਾਲ ਸਿੰਘ ਜੀ ਸਿੰਘ ਸਭਾ ਕੇਂਦਰੀ ਕਮੇਟੀ ਵਾਲੇ ਅਤੇ ਹੋਰ ਵੀ ਬਹੁਤ ਸਾਰੇ ਵਿਦਵਾਨ ਸਨ ਜਿਨ੍ਹਾਂ ਨੇ ਇਸ ਦੀ ਗਲਤ ਐਂਟਰੀਆਂ ਤੇ ਇਤਰਾਜ਼ ਜਤਾਇਆ ਜਦੋਂ ਪੰਜਾਬੀ ਯੂਨੀਵਰਸਿਟੀ ਨੂੰ ਇਹਨਾਂ ਇਤਰਾਜ਼ਾਂ ਦਾ ਸਾਹਮਣਾ ਕਰਨਾ ਪਿਆ ਪੰਜਾਬੀ ਯੂਨੀਵਰਸਿਟੀ ਨੇ ਇਸ ਨੂੰ ਲੋਕਾਂ ਦੇ ਵਿੱਚ ਵੇਚਣ ਤੋਂ ਪਾਬੰਦੀ ਲਾ ਦਿੱਤੀ ਗਈ ਇਹ ਮਹਾਨ ਕੁਸ਼ ਨੂੰ ਪਿਛਲੇ ਕਾਫੀ ਲੰਮੇ ਸਮੇਂ ਤੋਂ ਸੇਲ ਦੇ ਉੱਪਰ ਨਹੀਂ ਰੱਖਿਆ ਜਾ ਰਿਹਾ ਅਤੇ ਇਹ ਇੱਕ ਸਟਾਕ ਦੇ ਵਜੋਂ ਪਿਆ ਹੋਇਆ ਸੀ ਬਾਅਦ ਵਿੱਚ ਇਸ ਦੇ ਉੱਤੇ ਇੱਕ ਵਿਧਾਨ ਸਭਾ ਦੇ ਵਿੱਚ ਕਮੇਟੀ ਬਣਦੀ ਆ ਕਿ ਇਸ ਗਲਤ ਛਾਪੇ ਹੋਏ ਮਹਾਨ ਕੋਸ਼ ਦਾ ਕੀ ਕਰਨਾ ਹੈ ਅਤੇ ਇਹਦਾ ਕੀ ਸੋਲੂਸ਼ਨ ਹੋਣਾ ਚਾਹੀਦਾ ਹੈ ਕਿਉਂਕਿ ਵਿਦਵਾਨਾਂ ਨੇ ਇਸ ਨੂੰ ਇਸ ਕਰਕੇ ਸੰਗਤ ਦੇ ਵਿੱਚ ਵੇਚਣ ਤੋਂ ਮਨਾ ਕਰਤਾ ਸੀ ਕਿ ਆਉਣ ਵਾਲੀਆਂ ਪੀੜ੍ਹੀਆਂ ਦੇ ਵਿੱਚ ਆਉਣ ਵਾਲੀ ਜਨਰੇਸ਼ਨ ਦੇ ਵਿੱਚ ਇਸ ਮਹਾਨ ਕੋਸ਼ ਨੂੰ ਆਥੈਂਟਿਕ ਮੰਨ ਕੇ ਇਸ ਨੂੰ ਇੱਕ ਸੋਰਸ ਨਾ ਮੰਨਿਆ ਜਾਵੇ ਭਾਵੇਂ ਕਿ ਇਹਦੇ ਵਿੱਚ ਡਿਸਟਰਸ਼ਨ ਹੈ ਜਿਸ ਕਰਕੇ ਕਮੇਟੀ ਨੇ ਪੰਜਾਬੀ ਯੂਨੀਵਰਸਿਟੀ ਨੂੰ ਹੁਣ ਰੀਸੈਂਟਲੀ ਕਿਹਾ ਕਿ ਇਹ ਮਹਾਨ ਕੋਸ਼ ਨੂੰ ਇਹ ਇੱਕ ਢੰਗ ਤਰੀਕੇ ਦੇ ਨਾਲ ਖਤਮ ਕੀਤਾ ਜਾਵੇ ਜਦੋਂ ਯੂਨੀਵਰਸਿਟੀ ਨੇ ਸਾਨੂੰ ਖਤਮ ਕਰਨ ਦੇ ਬਾਰੇ ਸੋਚਿਆ ਯੂਨੀਵਰਸਿਟੀ ਨੇ ਤੁਹਾਡੇ ਸਾਹਮਣੇ ਤੁਸੀਂ ਦੇਖ ਲਓ ਪਿੱਛੇ 5-5 ਫੁੱਟ ਦੇ ਡੱਗ ਪੁੱਟ ਗਏ 2-3 ਇੰਨੀ ਵੱਡੀ ਗਿਣਤੀ ਦੇ ਵਿੱਚ ਛਪੇ ਮਹਾਨਕੁਸ਼ ਨੂੰ ਪਾਣੀ ਦੇ ਨਾਲ ਮਹਾਨਕੁਸ਼ ਨੂੰ ਸਿੱਟ ਕੇ ਪਾਣੀ ਛੱਡ ਕੇ ਖਤਮ ਕੀਤਾ ਜਾ ਰਿਹਾ ਮੈਂ ਮੇਰਾ ਸਵਾਲ ਪ੍ਰਸ਼ਾਸਨ ਨੂੰ ਆ ਮੈਂ ਪੁੱਛਣਾ ਚਾਹਣਾ ਕਿ ਕੀ ਇਸ ਮਹਾਨਕੁਸ਼ ਨੂੰ ਖਤਮ ਕਰਨ ਦਾ ਕੀ ਇਹ ਤਰੀਕਾ ਸਹੀ ਹੈ ਕਿਉਂਕਿ ਇਹ ਕਿਸੇ ਵਾਸਤੇ ਇੱਕ ਪੰਜਾਬੀ ਦੀ ਪੁਸਤਕ ਹੋ ਸਕਦੀ ਆ ਕਿਸੇ ਵਾਸਤੇ ਇਹ ਕੋਸ਼ ਹੋ ਸਕਦਾ ਆ ਕਿਸੇ ਵਾਸਤੇ ਕੋਈ ਸਿਰ ਨੂੰ ਐਨਸਾਈਕਲੋਪੀਡੀਆ ਆਫ ਸਿੱਖਿਜ਼ਮ ਕਹਿ ਸਕਦਾ ਆ ਪਰ ਮੇਰੇ ਸਿੱਖ ਹੋਂ ਦੇ ਨਾਤੇ ਇਹ ਐਨਸਾਈਕਲੋਪੀਡੀਆ ਬਾਅਦ ਵਿੱਚ ਆ ਪਹਿਲਾਂ ਇਹ ਗੁਰਬਾਣੀ ਦੀ ਪੋਥੀ ਆ ਕਿਉਂ ਕਿ ਕਿਉਂਕਿ ਜਦੋਂ ਵੀ ਅਸੀਂ ਬਾਣ ਕੋਸ਼ ਦਾ ਕੋਈ ਵੀ ਪੰਨਾ ਫਰੋਲਦੇ ਆ ਉਸ ਪੰਨੇ ਦੇ ਉੱਪਰ 10 ਤੋਂ 15 ਐਂਟਰੀਆਂ ਗੁਰਬਾਣੀ ਦੀਆਂ ਉਸ ਤੋਂ ਬਾਅਦ ਸਿੱਖ ਧਰਮ ਦੇ ਨਾਲ ਸੰਬੰਧਿਤ ਕੋਈ ਵੀ ਸੈਕੰਡਰੀ ਸੋਰਸ ਹੋਵੇ ਚਾਹੇ ਉਹ ਦਸਮ ਗ੍ਰੰਥ ਹੋਵੇ ਚਾਹੇ ਉਹ ਸਰਬਨੋ ਗ੍ਰੰਥ ਹੋਵੇ ਉਹ ਸਾਰਿਆਂ ਦੀਆਂ ਐਂਟਰੀਆਂ ਇਸ ਮਹਾਨਕੋਸ਼ ਦੇ ਵਿੱਚ ਦਰਜ ਨੇ ਮੇਰਾ ਕਹਿਣ ਤੋਂ ਭਾਵ ਇਹ ਆ ਕਿ ਇਹ ਮਹਾਨਕੋਸ਼ ਪੰਜਾਬੀ ਦੀ ਪੁਸਤਕ ਨਹੀਂ ਇਹ ਗੁਰਬਾਣੀ ਦੀ ਪੋਥੀ ਆ ਗੁਰਬਾਣੀ ਦੀ ਪੋਥੀ ਦਾ ਉਸ ਤਰੀਕੇ ਦੇ ਨਾਲ ਇੱਕ ਵਿਧੀ ਵਿਵਧਾਨ ਦੇ ਨਾਲ ਸਸਕਾਰ ਕੀਤਾ ਜਾਣਾ ਚਾਹੀਦਾ ਆ ਤਾਂ ਕਿ ਸਿੱਖ ਸੈਂਟੀਮੈਂਟਲ ਜਿਹੜੇ ਲੋਕ ਆ ਉਹਨਾਂ ਦੇ ਸੈਂਟੀਮੈਂਟਸ ਨਾ फडਕਣ ਅਤੇ ਇਸ ਦੀ ਬੇਦਬੀ ਨਾ ਹੋਵੇ ਇਸ ਦੀ ਜਿਹੜੀ ਮਰਿਆਦਾ ਉਹਨੂੰ ਬਰਕਰਾਰ ਰੱਖਿਆ ਜਾਵੇ ਇਸ ਵਾਸਤੇ ਜੀ ਅਸੀਂ ਇੱਥੇ ਵਿਦਿਆਰਥੀ ਦੇ ਰੂਪ ਦੇ ਵਿੱਚ ਇਕੱਠੇ ਹੋਏ ਆਂ